ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਕਟਰਾਈ ਦੇ ਸੂਟ ਲੈ ਕੇ ਆਏ ਹਾਂ ਜੀ। ਫਿੱਕੇ ਫਿੱਕੇ ਕਲਰਾਂ 'ਚ ਇਹ ਆਪਣੇ ਸੂਟ ਨੇ ਜੀ। ਇੱਕ ਇਹ ਕਲਰ ਰਹਿ ਗਿਆ, ਦੇਖੋ ਪਿਸਤਾ, ਮੈਚਿੰਗ ਇਹਨਾਂ ਨਾਲ ਬਾਟਮ ਹੋਊਗੀ, ਮੈਚਿੰਗ ਸੂਟ ਨੇ। ਇਹਦੀ ਸ਼ਰਟ ਹੋ ਗਈ, ਇਹ ਇਹਦੀ ਬਾਟਮ ਹੋ ਗਈ। ਇੱਕ ਸੂਟ ਇਹ ਆ ਗਿਆ ਜੀ, ਇਹਦੀ ਸ਼ਰਟ ਹੋ ਗਈ, ਇਹਦੇ ਬਾਟਮ ਦਾ ਕੱਪੜਾ ਹੋ ਗਿਆ। ਇੱਕ ਆਪਣੇ 'ਚੋਂ ਇਹ ਕਲਰ ਆਇਆ, ਬਹੁਤ ਹੀ ਪਿਆਰਾ ਕਲਰ ਹੈ, ਸੀ ਗ੍ਰੀਨ ਜਿਹਾ, ਇਹਦੇ ਨਾਲ ਪਿੰਕ ਬਾਟਮ ਹੋ। ਇਸ ਤਰ੍ਹਾਂ ਦੀ ਮੈਚਿੰਗ ਕੀਤੀ ਹੋਈ ਆ। ਬਹੁਤ ਹੀ ਪਿਆਰੇ ਸੂਟ ਨੇ, ਕਟਰਾਈ ਦਾ ਕੱਪੜਾ ਜੀ ਇਹ। ਜੇਕਰ ਕਿਸੇ ਭੈਣ ਨੂੰ ਕੋਈ ਵੀ ਸੂਟ ਚਾਹੀਦਾ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤਾਂ ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਇਹ 'ਚ ਇਹ ਕਲਰ ਆ ਗਿਆ ਜੀ, ਇਹ ਪਰਪਲ ਕਲਰ ਹੈ। ਇੱਕ ਇਹ ਆ ਗਿਆ, ਇਹ ਮਹਿਰੂਨ ਕਲਰ ਹੈ। ਕਿਸੇ ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਚਾਹੀਦਾ ਤਾਂ ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।